ਹੈਲੋ ਜੀ, ਕਿਵੇਂ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਜਿਹੜੇ ਪਰੇਸ਼ਾਨ ਨੇ, ਜਿਨ੍ਹਾਂ ਦੇ ਬਹੁਤ ਜ਼ਿਆਦੀਆਂ ਗੰਦੀਆਂ ਛਾਈਆਂ ਨੇ, ਜਿੱਦੀ ਛਾਈਆਂ ਨੇ, ਜਿਨ੍ਹਾਂ ਦਾ ਚਿਹਰੇ ਤੇ ਕਾਲਾਪਨ, ਮੈਲ ਜੰਮੀ ਹੋਈ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਨੇ ਇੱਕ ਬਹੁਤ ਹੀ ਪਿਆਰਾ SCRUB ਹੈ। ਇਹਦਾ ਨਾਮ ਹੈਗਾ DE-TAN SCRUB. ਬਹੁਤ ਪਿਆਰਾ SCRUB ਹੈ। ਇਹ ਤੁਸੀਂ ਮੰਗਵਾ ਸਕਦੇ ਹੋ Amazon ਤੋਂ। ਇਹਦੀ ਮਤਲਬ ਕਿ ਪ੍ਰਾਈਜ਼ ਹੈਗਾ ਦੋ ਸੌ ਪੰਦਰਾਂ ਦਾ, ਮਤਲਬ ਕਿ ਅੱਧਾ ਕਿਲੋ ਦਾ ਡੱਬਾ ਇਹ ਆ ਜਾਂਦਾ ਹੈ, ਠੀਕ ਹੈ। ਅਤੇ ਬਹੁਤ ਵਧੀਆ SCRUB ਹੈ। ਤੁਸੀਂ ਹਫ਼ਤੇ ਵਿੱਚ ਦੋ ਵਾਰੀ ਕਰ ਸਕਦੇ ਹੋ। ਤੁਹਾਡੇ ਚਿਹਰੇ ਦੀ ਜਿੰਨੀ ਵੀ ਗੰਦੀ ਡਸਟ, ਜਿੰਨੀ ਗੰਦੀ ਮੈਲ ਜੰਮੀ ਹੋਵੇਗੀ, ਸਾਰੀ ਰਿਮੂਵ ਕਰ ਦਿੰਦਾ ਹੈ। ਚਿਹਰਾ ਇੱਕਦਮ ਚਮਕਦਾਰ ਕਰ ਦਿੰਦਾ ਹੈ। ਇਹ ਮੈਂ ਲੱਗੀ ਸੀਗੀ ਸਵੇਰੇ ਕਰਨ ਵਾਸਤੇ ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ। ਜਿਨ੍ਹਾਂ ਨੂੰ ਜ਼ਰੂਰਤ ਹੈਗੀ ਹੈ ਉਹ ਪਰਚੇਜ ਕਰ ਸਕਦੇ ਨੇ। ਇਹ ਦੇਖੋ, ਇਸ ਤਰੀਕਾ ਦੀ ਡੱਬੀ ਹੈ, ਬਹੁਤ ਵਧੀਆ ਪੈਕੇਜਿੰਗ ਆਉਂਦੀ ਹੈ ਅਤੇ ਬਹੁਤ ਪਿਆਰਾ SCRUB ਹੈ।
ਹਾਂਜੀ, ਚਿਹਰੇ ਦੇ ਝੁਰੜੀਆਂ, ਚਿਹਰੇ ਦੇ ਦਾਗ, ਚਿਹਰੇ ਦੇ ਜੋ ਵੀ ਛਾਈਆਂ ਨੇ, ਜੋ ਵੀ ਪ੍ਰੋਬਲਮ ਹੈ ਤੁਹਾਡੀ, ਆਹ ਵਾਲੀ ਠੀਕ ਕਰੇਗੀ। ਇਹ ਹੈਗਾ ਔਰੇਂਜ, ਇਹ ਹੈਗੀ ਵੈਸਲੀਨ ਦੀ ਡੱਬੀ, ਜਾਦੂ ਦੀ ਪੁੜੀਆ। ਦਸ ਰੁਪਏ ਦੀ ਡੱਬੀ ਹੈ, ਪੰਜ ਰੁਪਏ ਦੀ ਵੀ ਮਿਲ ਜਾਂਦੀ, ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਹੋ। ਇਹਨੂੰ ਸਹੀ ਇਸਤੇਮਾਲ ਕਰਨ ਦਾ ਢੰਗ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਮੈਂ ਪਹਿਲਾਂ ਵੀ ਵੀਡੀਓ ਪਾਈਆਂ ਸੀ ਤੇ ਇਹਨੂੰ ਕਿਸ ਕਿਸ ਚੀਜ਼ ਵਿੱਚ ਆਪਾਂ ਇਸਤੇਮਾਲ ਕਰਕੇ ਆਪਣੇ ਚਿਹਰੇ ਦੀ ਜਿਹੜੀ ਝੁਰੜੀਆਂ ਨੇ ਉਹਨਾਂ ਨੂੰ ਠੀਕ ਕਰ ਸਕਦੇ ਹਾਂ, ਕਿਉਂਕਿ ਜਿਹੜਾ ਲੂਜ਼ਪਨ ਹੁੰਦਾ ਨਾ ਹੱਥਾਂ ਦਾ, ਚਿਹਰੇ ਦਾ, ਇਹ ਠੀਕ ਕਰਦੀ ਹੈ। ਕਿਸ ਤਰੀਕੇ ਨਾਲ ਕਰਦੀ ਹੈ ਤੇ ਨਿਖਾਰ ਕਿਸ ਤਰੀਕੇ ਨਾਲ ਦਿੰਦੀ ਹੈ, ਇਹ ਵੀ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰਨ ਲੱਗੀ, ਠੀਕ ਹੈ। ਉਸ ਲਈ ਪਹਿਲਾਂ ਲੈਣਾ ਆਪਾਂ ਇੱਕ ਖਾਲੀ ਕਟੋਰੀ ਲਈ, ਦੇਖ ਲਓ, ਠੀਕ ਹੈ। ਇਹ ਹੈਗਾ ਔਰੇਂਜ। ਔਰੇਂਜ ਦਾ ਲੈਣਾ ਆਪਾਂ ਇੱਥੇ ਰਸ ਥੋੜ੍ਹਾ ਜਿਹਾ, ਠੀਕ ਹੈ, ਅੱਧਾ ਕੁ ਚਮਚਾ, ਜਿੰਨਾ ਕਿ ਆਪਾਂ ਨੂੰ ਮਤਲਬ ਕਿ ਚਾਹੀਦਾ ਹੁੰਦਾ। ਰਸ ਲੈ ਲਿਆ ਔਰੇਂਜ ਦਾ। ਇਹਦੇ ਵਿੱਚ ਪਾਣੀ ਆਪਾਂ ਵੈਸਲੀਨ। ਇਹਦੀ ਮਸਾਜ ਕਰਨ ਦੇ ਨਾਲ, ਇਹਦੀ ਕਿਸ ਤਰ੍ਹਾਂ ਮਸਾਜ ਕਰਨੀ, ਕਿਹਦੇ ਨਾਲ ਕਰਨੀ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ। ਪੂਰੀ ਵੀਡੀਓ ਫੁੱਲ ਦੇਖਿਓ ਤੇ ਤੁਹਾਡਾ ਜਿਹੜਾ ਚਿਹਰਾ ਇੱਕਦਮ ਚਮਕਣ ਵਾਲਾ, ਇੱਕਦਮ ਝੁਰੜੀਆਂ ਰਹਿਤ ਹੋਣ ਵਾਲਾ, ਛਾਈਆਂ ਨੂੰ ਬਿਲਕੁਲ ਠੀਕ ਕਰੇਗਾ। ਆਹ ਦੇਖੋ, ਇੰਨੀ ਕੁ ਲੈ ਲਈ ਆਪਾਂ ਇੱਥੇ ਵੈਸਲੀਨ, ਠੀਕ ਹੈ। ਤੇ ਇਸ ਤਰੀਕੇ ਨਾਲ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਹੈ। ਦੇਖੋ ਜੀ, ਔਰੇਂਜ ਦੇ ਰਸ ਵਿੱਚ, ਯਾਨੀ ਕਿ ਸੰਗਤਰੇ ਦੇ ਰਸ ਵਿੱਚ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਹੈ, ਠੀਕ ਹੈ। ਇਸ ਤਰੀਕੇ ਨਾਲ ਇਹਦਾ ਪੇਸਟ ਬਣਾ ਲੈਣਾ ਇਹਨੂੰ ਮਿਕਸ ਕਰਕੇ। ਜਿਹੜਾ ਔਰੇਂਜ ਹੁੰਦਾ ਵਿਟਾਮਿਨ ਸੀ ਮਾਤਰਾ 'ਚ ਭਰਪੂਰ ਹੁੰਦਾ। ਵਿਟਾਮਿਨ ਸੀ ਜਿਹੜੀ ਹੈ ਤੁਹਾਡੇ ਚਿਹਰੇ ਲਈ ਬਹੁਤ ਵਧੀਆ ਹੁੰਦੀ ਹੈ, ਚਿਹਰੇ ਨੂੰ ਨਿਖਾਰਨ ਵਿੱਚ ਕਾਰਗਰ ਹੈ, ਚਿਹਰੇ ਨੂੰ ਗੋਰਾ ਚਿੱਟਾ ਕਰਨ ਵਿੱਚ ਕਾਰਗਰ ਹੈ। ਜਿਹੜੀ ਵੈਸਲੀਨ ਹੁੰਦੀ ਹੈ, ਜਿਨ੍ਹਾਂ ਦਾ ਖੁਸ਼ਕ ਚਿਹਰਾ ਹੁੰਦਾ, ਜਿਨ੍ਹਾਂ ਦੇ ਝੁਰੜੀਆਂ ਹੁੰਦੀਆਂ ਨੇ, ਕਿਉਂਕਿ ਜਿਹੜੀ ਡਰਾਈ ਸਕਿਨ ਹੁੰਦੀ ਉਹ 'ਤੇ ਹੀ ਛਾਈਆਂ ਆਉਂਦੀਆਂ ਨੇ, ਉਹ 'ਤੇ ਹੀ ਝੁਰੜੀਆਂ ਪੈਂਦੀਆਂ ਨੇ, ਠੀਕ ਹੈ। ਤੇ ਤਾਂ ਤੁਹਾਡੀ ਸਕਿਨ ਜਿਹੜੀ ਲੂਜ਼ ਹੋ ਜਾਂਦੀ ਹੈ। ਖਾਸ ਉਹਨਾਂ ਵਾਸਤੇ ਜਿਨ੍ਹਾਂ ਦੇ ਕਮੈਂਟ ਆਏ ਸੀ ਕਿ ਦੀਦੀ ਸਾਡੀ ਸਕਿਨ ਜਿਹੜੀ ਲੂਜ਼ ਹੋ ਗਈ ਹੈ, ਸਾਡੀ ਸਕਿਨ 'ਤੇ ਝੁਰੜੀਆਂ ਨੇ, ਸਾਡੀ ਸਕਿਨ ਜਿਹੜੀ ਇੱਕਦਮ ਮਤਲਬ ਕਿ ਨਾ ਬੇਜਾਨ ਹੈ, ਜਿਹਦੇ 'ਤੇ ਸ਼ਾਈਨ ਨਹੀਂ ਹੈਗੀ। ਇਸ ਤਰੀਕੇ ਨਾਲ ਵੈਸਲੀਨ ਤੁਸੀਂ ਜਿਹੜੀ ਹੈ ਇਸਤੇਮਾਲ ਕਰਨੀ ਹੈ। ਪਹਿਲਾਂ ਜਿਹੜਾ ਮੈਂ SCRUB ਦੱਸਿਆ ਉਹ ਵੀ ਬਹੁਤ ਵਧੀਆ। ਉਹ SCRUB ਤੁਸੀਂ ਔਨਲਾਈਨ ਮੰਗਵਾ ਸਕਦੇ ਹੋ Amazon ਤੋਂ ਤੇ ਤੁਸੀਂ ਆਪਣੇ ਚਿਹਰੇ 'ਤੇ SCRUB ਕਰਕੇ ਆਪਣੀ ਗੰਦੀ ਜਿਹੜੀ ਮੈਲ ਹੈ ਪਹਿਲਾਂ ਉਹਨੂੰ ਡਸਟ ਨੂੰ ਉਤਾਰ ਸਕਦੇ ਹੋ। ਉਸ ਤੋਂ ਬਾਅਦ ਤੇ ਚਿਹਰੇ ਦੀ ਗੰਦੀ ਡਸਟ ਜਿਹੜੀ ਉਹਦੇ ਨਾਲ ਖਤਮ ਕਰਕੇ, ਉਹਦੇ ਨਾਲ ਕੀ ਹੁੰਦਾ, ਚਿਹਰੇ ਦਾ ਕਾਲਾਪਨ ਜਿਹੜਾ ਉਹ ਠੀਕ ਹੋ ਜਾਂਦਾ, ਚਿਹਰਾ ਇੱਕਦਮ ਨਿਖਰ ਜਾਂਦਾ ਹੈ, ਗੋਰਾ ਚਿੱਟਾ ਸਾਫ ਸੁਥਰਾ ਹੋ ਜਾਂਦਾ ਹੈ। ਫਿਰ ਤੁਸੀਂ ਨਾਈਟ ਨੂੰ ਕਰਨੀ ਹੈਗੀ ਮਸਾਜ। ਇਸ ਤਰੀਕੇ ਨਾਲ ਵੈਸਲੀਨ ਲੈ ਲੈਣੀ ਹੈ। ਵੈਸਲੀਨ 'ਤੇ ਬਹੁਤ YouTube 'ਤੇ ਵੀਡੀਓ ਲੋਕਾਂ ਨੇ ਪਾਈਆਂ ਹੋਈਆਂ ਨੇ ਤੇ ਪਰ ਨਾ ਇਹਦਾ ਸਹੀ ਜਿਹੜਾ ਢੰਗ ਹੈ ਨਾ ਉਹ ਕਿਸੇ ਕਿਸੇ ਨੂੰ ਹੀ ਪਤਾ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਵੈਸਲੀਨ ਜਿਹੜੀ ਹੈ ਨਾ ਔਰੇਂਜ ਦੇ ਮਤਲਬ ਕਿ ਰਸ ਵਿੱਚ ਪਾ ਲੈਣੀ, ਕਿਉਂਕਿ ਕਈਆਂ ਨੂੰ ਨਾ ਸੰਤਰਾ ਜਿਹੜਾ ਹੁੰਦਾ ਹੈ ਨਾ ਉਹ ਤਾਂ ਸੂਟ ਹਰ ਕਿਸੇ ਨੂੰ ਕਰ ਜਾਂਦਾ, ਜਿਹੜਾ ਨਿੰਬੂ ਹੁੰਦਾ ਉਹ ਸੂਟ ਨਹੀਂ ਕਰਦਾ। ਵੈਸੇ ਤਾਂ ਨਿੰਬੂ ਵਿੱਚ ਵੀ ਮਿਕਸ ਕਰਕੇ ਲਗਾਉਣ ਨਾਲ ਇਹਦੇ ਬਹੁਤ ਫਾਇਦੇ ਨੇ। ਇਸ ਤਰੀਕੇ ਨਾਲ ਤੁਸੀਂ ਰਾਤ ਨੂੰ ਆਪਣੇ ਫੇਸ ਨੂੰ ਕਰ ਲੈਣਾ ਵਾਸ਼, ਜਿਸ ਤਰੀਕੇ ਨਾਲ ਮੈਂ ਤੁਹਾਨੂੰ SCRUB ਦੱਸਿਆ ਉਹ ਵਾਲਾ SCRUB ਕਰ ਲਓ, ਠੀਕ ਹੈ। ਅਗਰ ਉਹ ਵਾਲਾ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਘਰੇ ਹੀ ਸੂਜੀ ਲਓ, ਸੂਜੀ 'ਚ ਦਹੀਂ ਮਿਕਸ ਕਰਕੇ ਅਤੇ ਥੋੜ੍ਹੀ ਜਿਹੀ ਇਹਦੇ ਵਿੱਚ ਉਹ ਪਾ ਲਓ, ਮਤਲਬ ਕਿ ਮਲੇਠੀ ਪਾਊਡਰ ਪਾ ਲਓ ਅਤੇ ਉਹਦਾ SCRUB ਕਰਨਾ ਸ਼ੁਰੂ ਕਰ ਦਿਓ। ਥੋੜ੍ਹੀ ਸੂਜੀ ਜ਼ਰੂਰ ਪਾਇਓ ਕਿਉਂਕਿ SCRUB ਜਿਹੜਾ ਬਹੁਤ ਵਧੀਆ ਹੁੰਦਾ ਚਿਹਰੇ ਲਈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਨਾਈਟ ਨੂੰ ਫੇਸ ਨੂੰ ਕਰਨਾ ਵਾਸ਼, ਇਸ ਤਰੀਕੇ ਨਾਲ ਪੂਰੇ ਚਿਹਰੇ 'ਤੇ ਦੇਖੋ ਮੈਂ ਲਗਾ ਲਈ ਆ, ਦੇਖੋ, ਠੀਕ ਹੈ। ਅਤੇ ਮੈਂ ਤੁਹਾਨੂੰ ਦੱਸਣੀ ਹੈ, ਇਹ ਹੈਗਾ ਮੇਰੇ ਕੋਲ ਗੁਆਸ਼ਾ, ਇਹ ਵੀ ਔਨਲਾਈਨ ਮਿਲਦਾ ਹੈ, ਠੀਕ ਹੈ। ਸਿਰਫ ਇੱਕ ਸੌ ਤੀਹ ਰੁਪਏ ਦੇ ਵਿੱਚ ਇਹ ਮਿਲ ਜਾਂਦਾ ਗੁਆਸ਼ਾ, ਠੀਕ ਹੈ। ਲਿੰਕ ਜਿਹੜਾ ਮੈਂ ਇੱਕ ਵੀਡੀਓ ਪਹਿਲਾਂ ਪਾਈ ਹੋਈ ਉਹਦੇ ਡਿਸਕ੍ਰਿਪਸ਼ਨ 'ਚ ਦਿੱਤਾ ਵੀ ਹੋਇਆ ਸੀਗਾ, ਇਹਦੇ ਵਿੱਚ ਵੀ ਦੇ ਦੇਵਾਂਗੀ, ਤੁਸੀਂ ਮੰਗਵਾ ਸਕਦੇ ਹੋ। ਇਹਦੇ ਨਾਲ ਕੀ ਹੁੰਦਾ ਹੈ, ਮਸਾਜ। ਮੈਂ ਹਰ ਵੀਡੀਓ 'ਚ ਦੱਸਣੀ ਆ, ਚਿਹਰੇ ਲਈ ਮਸਾਜ ਬਹੁਤ ਜ਼ਰੂਰੀ ਹੁੰਦੀ ਹੈ। ਜਿਨ੍ਹਾਂ ਦੇ ਝੁਰੜੀਆਂ ਨੇ ਨਾ, ਖਾਸ ਕਰਕੇ ਉਹਨਾਂ ਲਈ ਮਸਾਜ ਬਹੁਤ ਜ਼ਰੂਰੀ ਹੈ, ਤਾਂ ਹੀ ਝੁਰੜੀਆਂ ਠੀਕ ਹੋਣਗੀਆਂ। ਕਿਸੇ ਕਰੀਮ ਨਾਲ ਨਹੀਂ ਹੁੰਦੀਆਂ, ਕਿਸੇ ਵੀ ਫੇਸ ਪੈਕ ਨਾਲ ਨਹੀਂ ਹੁੰਦੀਆਂ ਝੁਰੜੀਆਂ, ਹੁੰਦੀਆਂ ਤੁਹਾਡੀਆਂ ਮਸਾਜ ਨਾਲ। ਅਤੇ ਮਸਾਜ ਕਿਹਦੇ ਨਾਲ ਕਰਨੀ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹੁੰਦੀ ਹਾਂ। ਜਿਵੇਂ ਹੁਣ ਮੈਂ ਵੈਸਲੀਨ ਦੇ ਵਿੱਚ ਔਰੇਂਜ ਜੂਸ ਅਤੇ ਹਾਂਜੀ, ਇਹ ਦੇਖੋ ਚੰਗੀ ਤਰ੍ਹਾਂ ਲੱਗ ਗਈ, ਵੈਸਲੀਨ ਲੱਗ ਗਈ ਆਪਣੇ ਚਿਹਰੇ 'ਤੇ। ਇਸ ਤਰੀਕੇ ਨਾਲ ਤੁਸੀਂ ਲੈਣਾ ਹੈ ਇਹ ਗੁਆਸ਼ਾ, ਆਹ ਦੇਖੋ, ਕਿਉਂਕਿ ਇੱਥੋਂ ਹੁੰਦੀ ਹੈ ਖਾਸ ਕਰਕੇ ਆਪਣੀ ਸਕਿਨ ਜਿਹੜੀ ਹੈ ਨਾ ਲੂਜ਼, ਆਹ ਚੀਜ਼ ਤੋਂ ਇੱਥੋਂ ਹੁੰਦੀ ਹੈ ਲੂਜ਼। ਦਸ ਪੰਦਰਾਂ ਮਿੰਟ ਤੁਸੀਂ ਡੇਲੀ ਰਾਤ ਨੂੰ ਆਪਣੇ ਚਿਹਰੇ ਦੀ ਮਸਾਜ ਕਰਨੀ ਹੈ। ਇਹ ਇੱਕ ਸਟੋਨ ਹੈ, ਠੀਕ ਹੈ, ਨਾ ਹੀ ਇਹ ਪਲਾਸਟਿਕ ਹੈ ਅਤੇ ਨਾ ਹੀ ਇਹ ਕੰਚ ਹੈ, ਠੀਕ ਹੈ। ਇਹ ਇੱਕ ਸਟੋਨ ਹੈ। ਇਹ ਸਟੋਨ ਹੀ ਬਹੁਤ ਵਧੀਆ ਹੁੰਦਾ ਕਿ ਜਿਹੜਾ ਤੁਹਾਡੇ ਚਿਹਰੇ ਦਾ ਬਲੱਡ ਸਰਕਲ ਹੈ ਨਾ ਇੱਕਦਮ ਜਿਹੜਾ ਹੈ ਨਾ ਵਧੀਆ ਚੱਲਣ ਲਾ ਦਿੰਦਾ ਹੈ ਅਤੇ ਤੁਹਾਡੇ ਜਿਹੜੀ ਸਕਿਨ ਲੂਜ਼ ਹੁੰਦੀ ਹੈ ਉਹਨੂੰ ਟਾਈਟ ਕਰਨ ਵਿੱਚ ਕਾਰਗਰ ਹੈ। ਤੁਸੀਂ ਮੇਰੀ ਸਕਿਨ ਦੇਖ ਸਕਦੇ ਹੋ। ਇਸ ਤਰੀਕੇ ਨਾਲ ਇਹਦੀ ਮਸਾਜ ਕਰਨੀ ਹੈ। ਮੈਂ ਤਾਂ ਥੋੜ੍ਹਾ ਕੁ ਟਾਈਮ ਤੁਹਾਨੂੰ ਕਰਕੇ ਦਿਖਾਣੀ ਹੈ ਕਿਉਂਕਿ ਵੀਡੀਓ ਲੰਬੀ ਹੋ ਜਾਣੀ। ਵੈਸੇ ਤਾਂ ਦਸ ਪੰਦਰਾਂ ਮਿੰਟ ਮੈਂ ਚਿਹਰੇ ਨੂੰ ਡੇਲੀ ਇਹ ਵਾਲੀ ਮਸਾਜ ਕਰਨੀ ਆ ਨਾਈਟ ਨੂੰ, ਠੀਕ ਹੈ। ਇਸ ਤਰੀਕੇ ਨਾਲ ਦੇਖੋ, ਉੱਪਰ ਨੂੰ ਲੈ ਕੇ ਜਾਣਾ ਇਸ ਤਰੀਕੇ ਨਾਲ, ਫਿਰ ਤੁਸੀਂ ਇਸ ਤਰੀਕੇ ਨਾਲ ਨੀਚੇ ਨੂੰ ਲੈ ਕੇ ਜਾਣਾ। ਆਹ ਦੇਖੋ, ਸਕਿਨ ਵਿੱਚ ਇੱਕ ਸ਼ਾਈਨ ਆ ਜਾਂਦੀ ਹੈ, ਸਕਿਨ ਵਿੱਚ ਇੱਕ ਚਮਕ ਆ ਜਾਂਦੀ ਹੈ, ਲੂਜ਼ ਸਕਿਨ ਜਿਹੜੀ ਹੈ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਮਸਾਜ ਡੇਲੀ ਕਰੋ ਜਿਨ੍ਹਾਂ ਦੇ ਹੈਗੀ ਹੈ ਇਹ ਪ੍ਰੋਬਲਮ ਕਿ ਸਾਡੀ ਜਿਹੜੀ ਸਕਿਨ ਹੈ ਲੂਜ਼ ਹੋ ਗਈ ਹੈ, ਸਾਡੀ ਸਕਿਨ ਜਿਹੜੀ ਇੱਕਦਮ ਢਲਕਣ ਲੱਗ ਗਈ ਹੈ, ਬਿਲਕੁਲ ਠੀਕ ਹੋਣੀ ਸ਼ੁਰੂ ਹੋ ਜਾਏਗੀ, ਸਕਿਨ 'ਚ ਨਈ ਚਮਕ ਆਵੇਗੀ ਇਸ ਤਰੀਕੇ ਨਾਲ, ਠੀਕ ਹੈ। ਅਗਰ ਇਹ ਵਾਲਾ ਨਹੀਂ ਹੈਗਾ, ਇੱਕ ਹੋਰ ਦੱਸਣੀ, ਇਹ ਹੈਗਾ ਰੋਲਰ, ਇਹ ਹੈਗਾ ਅੱਖਾਂ ਨੂੰ ਇੱਥੋਂ, ਠੀਕ ਹੈ, ਕਿਉਂਕਿ ਇਹਦਾ ਦਬਾਅ ਘੱਟ ਪੈਂਦਾ ਅਤੇ ਅੱਖਾਂ 'ਤੇ ਦਬਾਅ ਹਮੇਸ਼ਾ ਘੱਟ ਹੀ ਪਾਉਣਾ ਚਾਹੀਦਾ, ਠੀਕ ਹੈ। ਇਸ ਤਰੀਕੇ ਨਾਲ ਅੱਖਾਂ 'ਤੇ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਅੱਖਾਂ 'ਤੇ ਵੀ ਜਿਹੜੇ ਵੱਟ ਜਿਹੇ ਪੈਣੇ ਸ਼ੁਰੂ ਹੋ ਜਾਂਦੇ ਨੇ ਉਹ ਵੀ ਇਹਦੇ ਨਾਲ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਇਹ ਨਹੀਂ ਹੈਗਾ ਕਿ ਇੱਕ ਅੱਧੀ ਵਾਰ ਨਾਲ ਹੀ ਹੁੰਦਾ ਹੈ, ਇਹਨੂੰ ਜ਼ਿੰਦਗੀ 'ਚ ਇਹਦਾ ਜਾਣੀ ਕਿ ਆਦਤ ਪਾ ਲਓ। ਜਿਵੇਂ ਆਪਾਂ ਰੋਟੀ ਪਾਣੀ ਤੋਂ ਬਗੈਰ ਨਹੀਂ ਨਾ ਰਹਿ ਸਕਦੇ, ਤੇ ਤੁਸੀਂ ਇਸ ਚੀਜ਼ ਤੋਂ ਬਗੈਰ ਵੀ ਨਹੀਂ ਰਹਿ ਸਕਦੇ, ਐਸੀ ਆਦਤ ਬਣਾ ਲਓ, ਠੀਕ ਹੈ। ਅਗਰ ਇਹ ਚੀਜ਼ ਨਹੀਂ ਹੈਗੀ, ਫਿੰਗਰ ਲਓ ਆਪਣੀਆਂ, ਇਸ ਤਰੀਕੇ ਨਾਲ ਮਸਾਜ ਕਰੋ। ਆਹ ਦੇਖੋ, ਆਹ ਦੇਖੋ, ਇਸ ਤਰੀਕੇ ਨਾਲ ਆਪਣੇ ਫੋਰਹੈਡ ਦੀ ਮਸਾਜ ਕਰਨੀ ਹੈ। ਚਿਹਰੇ 'ਤੇ ਇੱਕ ਨਵੀਂ ਚਮਕ ਆ ਜਾਂਦੀ। ਜਿਹੜੀ ਵੈਸਲੀਨ ਹੁੰਦੀ ਹੈ ਨਾ, ਜਿਹੜਾ ਖੁਸ਼ਕ ਚਿਹਰਾ ਹੁੰਦਾ ਨਾ, ਉਹਨੂੰ ਨਾ ਨੈਚੁਰਲ ਗਲੋਇੰਗ ਬਣਾ ਦਿੰਦੀ, ਬਹੁਤ ਵਧੀਆ ਹੁੰਦੀ ਹੈ ਵਾਲੀ ਵੈਸਲੀਨ, ਠੀਕ ਹੈ। ਹਾਂ ਦੇਖੋ, ਕੋਰੀਅਨ ਲੋਕ ਵੈਸਲੀਨ, ਚੌਲ, ਇਹ ਚੀਜ਼ਾਂ ਦਾ ਬਹੁਤ ਇਸਤੇਮਾਲ ਕਰਦੇ ਨੇ, ਤਾਂ ਹੀ ਉਹਨਾਂ ਦੀ ਸਕਿਨ ਇੱਕਦਮ ਚਮਕ ਦਮਕ ਮਾਰਦੀ ਰਹਿੰਦੀ ਹੈ। ਤੇ ਦੇਖੋ, ਠੀਕ ਹੈ, ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਦੇ ਪੁਆਇੰਟ ਜਿਹੜੇ ਨੇ ਨਾ ਮਸਾਜ ਕਰਦੇ ਰਹੋ, ਚਿਹਰਾ ਤੁਹਾਡਾ ਇੱਕਦਮ ਬਰਾਈਟ ਰਹੇਗਾ, ਇੱਕਦਮ ਸੋਹਣਾ ਸੁਨੱਖਾ ਹੋ ਜਾਏਗਾ। ਛਾਈਆਂ ਦੀ ਪ੍ਰੋਬਲਮ, ਪਿਗਮੈਂਟੇਸ਼ਨ ਦੀ ਪ੍ਰੋਬਲਮ, ਝੁਰੜੀਆਂ ਦੀ ਪ੍ਰੋਬਲਮ ਬਿਲਕੁਲ ਠੀਕ ਹੋ ਜਾਏਗੀ। ਮਸਾਜ ਹਮੇਸ਼ਾ ਉੱਪਰ ਨੂੰ ਕਰਨੀ ਹੈ ਇਸ ਤਰੀਕੇ ਨਾਲ, ਜਿਵੇਂ ਮੈਂ ਤੁਹਾਨੂੰ ਦੱਸ ਰਹੀ ਹਾਂ, ਸਹੀ ਤਰੀਕਾ ਮਸਾਜ ਦਾ ਇਸ ਤਰੀਕੇ ਨਾਲ, ਠੀਕ ਹੈ। ਆਹ ਦੇਖੋ, ਡੇਲੀ ਪੰਦਰਾਂ ਵੀਹ ਮਿੰਟ ਦਿਓ ਆਪਣੇ ਚਿਹਰੇ ਨੂੰ, ਆਪਣੀ ਸਕਿਨ ਨੂੰ, ਫਿਰ ਦੇਖਿਓ ਤੁਹਾਡਾ ਚਿਹਰਾ ਕਿਵੇਂ ਚਮਕੇਗਾ, ਠੀਕ ਹੈ। ਤੇ ਆਹ ਵਾਲੀ ਫਿੰਗਰ ਜਿਹੜੀ ਹੈ ਨਾ, ਆਹ ਪੁਆਇੰਟ ਜ਼ਰੂਰ ਦਬਾਇਆ ਕਰੋ। ਦਿਨ ਵਿੱਚ ਪੰਜ ਛੇ ਮਿੰਟ ਆਹ ਵਾਲੇ ਦਬਾਉਂਦੇ ਰਿਹਾ ਕਰੋ। ਇਹਦੇ ਨਾਲ ਕੀ ਹੁੰਦਾ, ਤੁਹਾਡੇ 'ਚ ਜਿਹੜੀ ਇਹ ਹੁੰਦੀਆਂ ਨੇ ਨਾ ਚੀਕਸ, ਜਾਣੀ ਕਿ ਤੁਹਾਡੀ ਗੱਲਾਂ, ਇਹਦੀ ਇੱਕਦਮ ਚਮਕ ਜਿਹੜੀ ਵੱਧ ਜਾਏਗੀ, ਇੱਕਦਮ ਨਿਖਾਰ ਆਵੇਗਾ। ਇਹ ਪੁਆਇੰਟ ਜ਼ਰੂਰ ਦੱਬਿਆ ਕਰੋ ਆਹ ਵਾਲੇ, ਤੇ ਨਾਲ ਤੁਹਾਡੇ ਡਾਰਕ ਸਰਕਲ ਠੀਕ ਹੁੰਦੇ ਨੇ। ਇਹਦੇ ਨਾਲ ਅੱਖਾਂ ਤੇ ਜਿਹੜੇ ਆਲੇ ਦੁਆਲੇ ਟੋਏ ਜਿਹੇ ਪਏ ਹੁੰਦੇ ਨੇ, ਉਹ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਕੇ ਦੱਸਣਾ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਦੇਖੋ ਤੁਹਾਡੇ ਨਾਲ ਹਰ ਵੀਡੀਓ ਸ਼ੇਅਰ ਕਰਦੇ ਹਾਂ ਕਿ ਤੁਹਾਡੇ ਚਿਹਰਾ ਜਿਹੜਾ ਚਮਕ ਦਮਕ ਵਾਲਾ ਹੋ ਜਾਵੇ ਘੱਟ ਖਰਚੇ ਵਿੱਚ। ਜਿਹੜਾ ਫੇਸ਼ੀਅਲ ਆਪਾਂ ਮਹਿੰਗੇ ਤੋਂ ਮਹਿੰਗੇ ਕਰਵਾਉਂਦੇ ਆ ਨਾ, ਉਹਨਾਂ ਤੋਂ ਹਜ਼ਾਰ ਗੁਣਾ ਜ਼ਿਆਦਾ ਨਿਖਾਰ ਤੇ ਹਜ਼ਾਰ ਗੁਣਾ ਜ਼ਿਆਦਾ ਵਧੀਆ ਸਕਿਨ ਤੁਹਾਡੀ ਹੋਵੇ ਘਰੇ ਹੀ ਇੱਦਾਂ ਦੀ ਟਰੀਟਮੈਂਟ ਕਰਕੇ, ਠੀਕ ਹੈ। ਮਸਾਜ ਬਹੁਤ ਜ਼ਰੂਰੀ ਹੈ। ਆਈਬ੍ਰੋ ਨੂੰ ਜ਼ਰੂਰ ਇੱਦਾਂ ਚੱਕਿਆ ਕਰੋ, ਕਿਉਂਕਿ ਜਿਹੜੀ ਅੱਖਾਂ ਧੱਸ ਜਾਂਦੀਆਂ ਨੇ ਨਾ ਤੀਹ ਤੋਂ ਬਾਅਦ, ਉਹ ਨਹੀਂ ਧੱਸਣ ਲੱਗੀਆਂ।